ਸੰਵਿਧਾਨ ਨਿਰਮਾਣ ਦੀ ਪੰਝੱਤਰਵੀਂ ਵਰ੍ਹੇਗੰਢ ਮਨਾਈ ਗਈ ਪਠਾਨਕੋਟ ਵਿਖੇ। ਡਾਕਟਰ ਅੰਬੇਡਕਰ ਵੈਲਫੇਅਰ ਮਹਾਸੰਗਠਨ ਜ਼ਿਲ੍ਹਾ ਪਠਾਨਕੋਟ ਦੀ ਅਗਵਾਈ ਅਧੀਨ ਜ਼ਿਲ੍ਹੇ ਦੀਆਂ ਬਾਈ ਹੋਰ ਬਹੁਜਨ ਸਮਾਜਿਕ, ਧਾਰਮਿਕ ਸੰਸਥਾਵਾਂ ਦੇ ਸਹਿਯੋਗ ਨਾਲ ਕੱਢੀ ਗਈ ਸੰਵਿਧਾਨ ਸਨਮਾਨ ਸਮਾਰੋਹ ਯਾਤਰਾ। ਪਠਾਨਕੋਟ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੋ ਕੇ ਗੁਜ਼ਰੀ ਇਹ ਯਾਤਰਾ, ਜਿੱਥੇ ਕਿ ਅੱਜ ਸੰਵਿਧਾਨ ਸਮਾਰੋਹ ਦੀ ਪੰਝੱਤਰਵੀਂ ਵਰ੍ਹੇਗੰਢ ਪੂਰੇ ਦੇਸ਼ ਦੇ ਵਿੱਚ ਬੜੇ ਹੀ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ, ਉੱਥੇ ਹੀ ਪਠਾਨਕੋਟ ਵਿਖੇ ਵੀ ਸਮੂਹ ਸੰਸਥਾਵਾਂ ਵੱਲੋਂ ਇਕੱਠੇ ਹੋ ਕੇ ਇਸ ਸੰਵਿਧਾਨ ਨਿਰਮਾਣ ਦਿਵਸ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਦੇ ਚੱਲਦੇ ਵੱਖ-ਵੱਖ ਜਗ੍ਹਾ ਤੋਂ ਆਏ ਲੋਕਾਂ ਨੇ ਇਸ ਸੰਵਿਧਾਨ ਸਨਮਾਨ ਸਮਾਰੋਹ ਯਾਤਰਾ ਦੇ ਵਿੱਚ ਹਿੱਸਾ ਲਿਆ ਅਤੇ ਪਠਾਨਕੋਟ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੋ ਕੇ ਇਹ ਯਾਤਰਾ ਗੁਜ਼ਰੀ। ਇਸ ਬਾਰੇ ਗੱਲ ਕਰਦੇ ਹੋਏ ਸਥਾਨਕ ਲੋਕਾਂ ਨੇ ਕਿਹਾ ਕਿ ਅੱਜ ਸੰਵਿਧਾਨ ਨਿਰਮਾਣ ਦੀ ਪੰਝੱਤਰਵੀਂ ਵਰ੍ਹੇਗੰਢ ਹੈ ਅਤੇ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਅੱਜ ਦੇ ਦਿਨ ਯਾਦ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਨੇ ਦੇਸ਼ ਦੇ ਸੰਵਿਧਾਨ ਬਣਾਉਣ ਦੇ ਵਿੱਚ ਆਪਣਾ ਅਹਿਮ ਯੋਗਦਾਨ ਦਿੱਤਾ ਸੀ, ਜਿਸ ਦੇ ਚੱਲਦੇ ਅੱਜ ਸੰਵਿਧਾਨ ਨਿਰਮਾਣ ਦਿਵਸ ਦੇ ਉੱਪਰ ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਯਾਦ ਕੀਤਾ ਜਾ ਰਿਹਾ ਹੈ, ਉੱਥੇ ਹੀ ਇੱਕ ਮੋਟਰਸਾਈਕਲ ਰੈਲੀ ਪਠਾਨਕੋਟ ਵਿਖੇ ਕੱਢੀ ਗਈ ਹੈ, ਜੋ ਕਿ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਡੀਸੀ ਦਫ਼ਤਰ ਦੇ ਬਾਹਰ ਆ ਕੇ ਸੰਪੰਨ ਹੋਈ ਅਤੇ ਡਿਪਟੀ ਕਮਿਸ਼ਨਰ ਪਠਾਨਕੋਟ ਨੂੰ ਦੇਸ਼ ਦੇ ਰਾਸ਼ਟਰਪਤੀ ਦੇ ਨਾਮ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਹੈ।
ਜੈ ਭੀਮ, ਜੈ ਭਾਰਤ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਸਾਹਿਬ ਜੀ ਦੇ ਸੰਵਿਧਾਨ ਨੂੰ ਸਮਰਪਿਤ ਜਿਹੜੀ ਹਰ ਸਾਲ ਪਠਾਨਕੋਟ ਦੇ ਵਿੱਚ ਸਾਰੀਆਂ ਹੀ ਐਸਸੀ, ਬੀਸੀ, ਓਬੀਸੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਜਿਹੜੀ ਰੈਲੀ ਕੱਢੀ ਜਾ ਰਹੀ, ਮੋਟਰਸਾਈਕਲ ਰੈਲੀ, ਮੈਂ ਇਸ ਦੀ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਹਰ ਸਾਲ ਹੀ ਇਹ ਪ੍ਰਯਾਸ ਕੀਤਾ ਜਾਂਦਾ ਹੈ ਕਿ ਜੋ ਬਾਬਾ ਸਾਹਿਬ ਨੇ ਛੱਬੀ ਨਵੰਬਰ ਨੂੰ ਸੰਵਿਧਾਨ ਲਿਖ ਕੇ ਪੂਰਾ ਕੰਪਲੀਟ ਕਰਕੇ ਸਰਕਾਰ ਨੂੰ ਦੇ ਦਿੱਤਾ ਸੀ, ਉਹਦੇ ਸਬੰਧ ਵਿੱਚ ਇੱਕ ਅਸੀਂ ਸੰਵਿਧਾਨ ਸਨਮਾਨ ਰੈਲੀ ਕੱਢਦੇ ਹਾਂ, ਜਿਹੜੀ ਕਿ ਪਠਾਨਕੋਟ ਪੁਰਾਣੀ ਕਚਹਿਰੀ ਤੋਂ ਚੱਲ ਕੇ ਮਲਕਪੁਰ, ਜੋ ਸਾਡੀ ਆਪਣੇ ਪ੍ਰਸ਼ਾਸਨਿਕ ਸਾਡੀ ਬਿਲਡਿੰਗ ਹੈ, ਡੀਸੀ ਸਾਹਿਬ ਦਾ ਆਫਿਸ, ਉਹਦੇ ਸਾਹਮਣੇ ਪੁੱਡਾ ਦੀ ਗਰਾਊਂਡ ਦੇ ਵਿੱਚ ਜਾ ਕੇ ਸਮਾਪਤ ਹੋਵੇਗੀ। ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਰਾਸ਼ਟਰਪਤੀ ਦੇ ਨਾਂ ਜਿਹੜਾ ਮੈਮੋਰੈਂਡਮ ਦਿੱਤਾ ਜਾਏਗਾ। ਮੈਂ ਜਿੰਨੇ ਵੀ ਸਾਡੇ ਵਿੱਚ ਸਾਥੀ ਪਹੁੰਚੇ ਨੇ ਮੋਟਰਸਾਈਕਲ ਰੈਲੀ ਦੇ ਵਿੱਚ ਜਾਂ ਆਪਣੀਆਂ ਗੱਡੀਆਂ ਲੈ ਕੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਅੱਜ ਦੇ ਇਸ ਸ਼ੁਭ ਦਿਹਾੜੇ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ।
ਲਾਲ ਨਾ ਹੁੰਦਾ, ਸਾਡਾ ਕੋਈ ਇਤਿਹਾਸ ਨਾ ਹੁੰਦਾ, ਲੋ ਰਹਿ ਜਾਂਦੀ ਵਿੱਚ ਮਹਿਲਾਂ ਦੇ, ਕੁੱਲੀਆਂ ਵਿੱਚ ਪ੍ਰਕਾਸ਼ ਨਾ ਹੁੰਦਾ। ਬਾਬਾ ਸਾਹਿਬ ਅੰਬੇਡਕਰ ਜੀ ਨੇ ਸੰਵਿਧਾਨ ਲਿਖ ਕੇ ਭਾਰਤ ਦੇ ਪੂਰੇ ਪਚਾਸੀ ਪਰਸੈਂਟ ਲੋਕਾਂ ਲਈ ਔਰ ਨਾਰੀ ਜਾਤੀ ਲਈ, ਪੂਰੇ ਦੇਸ਼ ਦੀ ਨਾਰੀ ਜਾਤੀ ਲਈ ਅਧਿਕਾਰ ਦਿੱਤੇ। ਉਹ ਅਧਿਕਾਰ ਨਾਲ ਸੁਖ ਮਾਣ ਰਹੇ ਹਨ। ਉਸ ਸੰਵਿਧਾਨ ਦੀ ਨੂੰ ਤਾਜ਼ਾ ਰੱਖਣ ਵਾਸਤੇ, ਲੋਕਾਂ ਤੱਕ, ਜਨ ਜਨ ਤੱਕ ਸੰਵਿਧਾਨ ਦੀ ਮਹੱਤਤਾ ਪਹੁੰਚਾਉਣ ਵਾਸਤੇ ਹਰ ਸਾਲ ਪ੍ਰਯਾਸ ਕੀਤਾ ਜਾਂਦਾ। ਸਾਰੀ ਸੰਸਥਾ ਰਲ ਕੇ ਕੋਸ਼ਿਸ਼ ਕਰਦੀਆਂ ਹਨ ਕਿ ਲੋਕਾਂ ਤੱਕ ਗੱਲ ਪੁੱਜੇ, ਲੋਕ ਸੰਵਿਧਾਨ ਨੂੰ ਸਮਝਣ, ਔਰਤਾਂ ਸੰਵਿਧਾਨ ਦਾ ਮਹੱਤਵ ਸਮਝਣ, ਇਸ ਗ੍ਰੰਥ ਨੂੰ ਪੜ੍ਹਨ, ਆਪਣੇ ਅਧਿਕਾਰਾਂ ਬਾਰੇ ਜਾਗਰੂਕ ਹੋਣ। ਸਾਰੇ ਬਹੁਜਨ ਸਮਾਜ ਨੂੰ ਕਹਿੰਦੇ ਇਹ ਬੇਨਤੀ ਕਰਦੇ ਆ, ਆਓ ਇਕੱਠੇ ਹੋ ਕੇ ਸੰਵਿਧਾਨ ਨੂੰ ਪੜ੍ਹੀਏ, ਸੰਵਿਧਾਨ ਦਾ ਮਹੱਤਵ ਸਮਝੀਏ, ਆਪਣੇ ਅਧਿਕਾਰਾਂ ਬਾਰੇ ਜਾਗਰੂਕ ਹੋਈਏ। ਇਹ ਸਾਡਾ ਮਨਸ਼ਾ ਹਰ ਸਾਲ ਲੋਕਾਂ ਨੂੰ ਜਾਗਰੂਕ ਕਰਨਾ, ਸਮੇਂ ਸਮੇਂ ਅਨੁਸਾਰ ਲੋਕਾਂ ਨੂੰ ਜਾਗਰੂਕ ਕਰਨਾ। ਇਸ ਸੰਵਿਧਾਨ ਨੂੰ ਸਮਝੋ। ਸੰਵਿਧਾਨ ਹੈ ਅਸੀਂ ਹੈ, ਜੇ ਸੰਵਿਧਾਨ ਹੈ ਤੇ ਬਹੁਜਨ ਹੈ, ਸੰਵਿਧਾਨ ਹੈ ਤਾਂ ਭਾਰਤ ਹੈ। ਭਾਰਤ ਦੇਸ਼ ਹੈ, ਭਾਰਤ ਨੂੰ ਭਾਰਤ ਰੱਖਣਾ ਹੈ। ਭਾਰਤ ਨੂੰ ਭਾਰਤ ਰੱਖਣ ਲਈ ਸੰਵਿਧਾਨ ਦੀ ਜ਼ਰੂਰਤ ਹੈ। ਇਹਦਾ ਸੰਵਿਧਾਨ ਜਿੰਦਾਬਾਦ, ਬਹੁਜਨ ਜਿੰਦਾਬਾਦ, ਭਾਰਤ ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਬਹੁਜਨ, ਜੈ ਸੰਵਿਧਾਨ।